ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ, ਕੋਟਾਨ ਕੋਟ ਵਧਾਈਆਂ ਸਾਧ ਸੰਗਤ ਜੀ। ਪਰ ਉਸ ਦੇ ਨਾਲ ਹੀ ਅੱਜ ਮਾਤਾ ਗੁਜ਼ਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਵੀ ਹੈ, ਤੇ ਉਸੇ ਦੇ ਉਪਲਕਸ਼ ਵਿੱਚ ਇੱਕ ਕਵਿਤਾ ਆਪ ਜੀ ਸਾਹਮਣੇ ਰੱਖਣਾ ਚਾਹੁੰਦੀ ਹਾਂ ਜੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ 9 ਸਾਲ ਦਾ ਪੁੱਤਰ ਸੀ, ਜਦ ਪਤੀ ਧਰਮ ਲਈ ਲੜਨ ਗਿਆ। ਉਹ ਦਿੱਲੀ ਸ਼ਹਿਰ ਦੀਆਂ ਰਾਹਾਂ ਸੀ, ਹਿੰਦ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ, ਇੱਕ ਵਾਰੀ ਮੈਂ ਉਸ ਥਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤਿਆਂ ਚਮਕੌਰ ਗੜ੍ਹੀ ਵਿੱਚ ਲੜਦਿਆਂ ਸ਼ਹੀਦੀਆਂ ਪਾ ਦਿੱਤੀਆਂ। ਉਹ ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜਿਹੜੀ ਮੁੜ ਕੇ ਕਦੇ ਨਾ ਆਉਣੀ ਸੀ, ਮੇਰੇ ਘਰ ਚੋਂ ਐਸੀ ਛਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੋਰਾਂ ਨੇ ਗੰਗੂ ਮੋਹ ਲਿਆ ਸੀ, ਮੋਰਾਂ ਨੇ ਗੰਗੂ ਮੋਹ ਲਿਆ ਸੀ, ਸਾਧ ਸੰਗਤ ਜੀ, ਇਹ ਗੰਗੂ ਬ੍ਰਾਹਮਣ ਹੋਇਆ ਹੈ ਜੋ ਕਿ ਮਹਾਰਾਜ ਜੀ ਦੇ ਘਰ 22 ਸਾਲ ਰਸੋਈਏ ਦੇ ਤੌਰ ਤੇ ਕੰਮ ਕਰਦਾ ਰਿਹਾ ਹੈ ਤੇ ਖੇੜੀ ਪਿੰਡ ਆਪਣੇ ਲੈ ਗਿਆ ਇਹ ਮਾਤਾ ਜੀ ਤੇ ਦੋਨੋਂ ਸਾਹਿਬਜ਼ਾਦਿਆਂ ਛੋਟਿਆਂ ਨੂੰ। ਤੇ ਜਦੋਂ ਉੱਥੇ ਲੈ ਕੇ ਜਾਂਦਾ ਹੈ ਤੇ ਇਹਨੇ ਮਾਤਾ ਜੀ ਦੇ ਕੋਲ ਮੋਹਰਾਂ ਦੀ ਥੈਲੀ ਦੇਖ ਲਈ ਹੈ ਤੇ ਇਹਦਾ ਮਨ ਜੋ ਹੈ ਉਹ ਬੇਈਮਾਨ ਹੋ ਗਿਆ ਹੈ। ਹੋ ਸਕਦਾ ਪਹਿਲਾਂ ਚੰਗਾ ਵੀ ਹੋਵੇ ਇਹ, ਪਰ ਕਿਸੇ ਦਾ ਮਨ ਬੇਈਮਾਨ ਕਦੋਂ ਹੋ ਜਾਏ ਇਹ ਕੁਝ ਨਹੀਂ ਕਿਹਾ ਜਾ ਸਕਦਾ। ਤੇ ਇਹਨੇ ਦੇਖ ਲਿਆ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਹੈ। ਇਹਨੇ ਉਹ ਮਾਤਾ ਜੀ ਰਾਤ ਨੂੰ ਆਰਾਮ ਵਿੱਚ ਹੋਏ, ਆਰਾਮ ਤੇ ਖੈਰ ਕੀ ਸੀ ਜੋ ਉਹਨਾਂ ਤੇ ਮੁਸੀਬਤਾਂ ਦਾ ਪਹਾੜ ਟੁੱਟਿਆ ਹੋਇਆ ਸੀ, ਤੇ ਇਹਨੇ ਮੋਹਰਾਂ ਦੀ ਥੈਲੀ ਚੁੱਕ ਲਈ ਤੇ ਮਾਤਾ ਜੀ ਨੇ ਇਹਨੂੰ ਦੇਖ ਲਿਆ। ਤੇ ਸਵੇਰ ਹੋਣ ਸਾਰ ਮਾਤਾ ਜੀ ਨੇ ਪੁੱਛਿਆ, ਗੰਗੂ ਬੇਟਾ, ਮੋਹਰਾਂ ਦੀ ਥੈਲੀ ਕਿਤੇ ਸਾਂਭ ਕੇ ਰੱਖੀ ਹੈ? ਇਹ ਅੱਗੇ ਤੋਂ ਕਹਿਣ ਲੱਗਾ ਕਿ ਤੁਸੀਂ ਤਾਂ ਮੇਰੇ ਤੇ ਇਲਜ਼ਾਮ ਲਾ ਰਹੇ ਹੋ, ਇੱਕ ਤੇ ਮੈਂ ਤੁਹਾਨੂੰ ਪਨਾਹ ਦਿੱਤੀ, ਆਪਣੇ ਘਰ ਲੈ ਕੇ ਆਇਆ, ਦੂਜਾ ਤੁਸੀਂ ਮੈਨੂੰ ਚੋਰ ਕਹਿ ਰਹੇ ਹੋ, ਮੈਂ ਤੇ ਤੁਹਾਡੀ ਸ਼ਿਕਾਇਤ ਕਰਾਂਗਾ, ਤੁਹਾਨੂੰ ਸਰਕਾਰੇ ਦਰਬਾਰੇ ਫੜਾਵਾਂਗਾ। ਤੇ ਮਾਤਾ ਜੀ ਨੇ ਬਥੇਰਾ ਕਿਹਾ, ਗੰਗੂਆ ਤੂੰ ਇਹ ਪਾਪ ਨਾ ਕਰ। ਪਰ ਜਦੋਂ ਕਹਿੰਦੇ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਜਦੋਂ ਕਿਸੇ ਦਾ ਮਾੜਾ ਸਮਾਂ ਆਉਂਦਾ ਹੈ ਤੇ ਮਹਾਰਾਜ ਕੁਛ ਨਹੀਂ ਕਰਦੇ, ਬਸ ਉਹਦੀ ਮੱਤ ਬਦਲ ਦਿੰਦੇ ਨੇ, ਉਹਦੀ ਮੱਤ ਮਾੜੀ ਹੋ ਜਾਂਦੀ ਹੈ। ਤੇ ਸਰਕਾਰੇ ਦਰਬਾਰੇ ਜਾ ਕੇ ਜੋ ਹੈ ਸ਼ਿਕਾਇਤ ਲਾਉਂਦਾ ਹੈ ਤੇ ਉਧਰੋਂ ਸਰਕਾਰ ਦੇ ਵਜੀਦੇ ਖਾਨ ਦੇ ਜੋ ਬੰਦੇ ਨੇ, ਸੈਨਿਕ ਨੇ, ਜੋ ਵੀ ਨੇ, ਉਹ ਲੈਣ ਲਈ ਪਹੁੰਚ ਜਾਂਦੇ ਨੇ। ਤੇ ਉਸੇ ਦਾ ਹੀ ਸੰਦਰਭ ਵਿੱਚ ਇਹ ਲਾਈਨ ਆਉਂਦੀ ਹੈ, ਮੋਹਰਾਂ ਨੇ ਗੰਗੂ ਮੋਹ ਲਿਆ ਸੀ, ਮੈਂ ਜੋਰਾਵਰ ਤੇ ਫਤਿਹ ਲਕੋ ਲਿਆ ਸੀ, ਨਾ ਕੀਤਾ ਜ਼ਾਲਮਾਂ ਤਰਸ ਰਤਾ, ਪੁੱਛਦੇ ਗੋਬਿੰਦ ਦਾ ਅਤਾ ਪਤਾ। ਸਾਨੂੰ ਕੋਤਵਾਲੀ ਵਿੱਚ ਕੈਦ ਕੀਤਾ, ਮੈਂ ਦੱਸਾਂ ਜੋ ਜੋ ਹੋ ਗੁਜਰੀ, ਮੈਂ ਗੁਜਰ ਗੁਜਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ, ਮੈਂ ਇਹੋ ਸਬਕ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ, ਫਿਰ ਆਪਣੇ ਆਪ ਮੈਂ ਤਾਂ ਗੁਜਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਸੋ ਸਾਧ ਸੰਗਤ ਜੀ, ਧੰਨ ਸੀਗੇ ਮਾਤਾ ਗੁਜ਼ਰ ਕੌਰ ਜੀ ਤੇ ਧੰਨ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪੂਰਾ ਪਰਿਵਾਰ ਤੇ ਸਾਡੇ ਬਾਜਾਂ ਵਾਲੇ, ਕਲਗੀਆਂ ਵਾਲੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਾਧ ਸੰਗਤ ਜੀ, ਸਾਡਾ ਇਹੀ ਫਰਜ਼ ਬਣਦਾ ਹੈ ਕਿ ਜੇ ਅਸੀਂ ਹਾਲੇ ਤੱਕ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ ਤੇ ਛਕ ਲਈਏ। ਪਤਾ ਨਹੀਂ ਸਵਾਸ ਕਿੰਨੇ ਨੇ, ਅਸੀਂ ਇਸ ਦੁਨੀਆ ਤੇ ਆਏ ਹਾਂ ਔਰ ਨਾਲ ਕੁਝ ਵੀ ਨਹੀਂ ਜਾਣਾ। ਹੋਰ ਤਾਂ ਹੋਰ ਸਾਧ ਸੰਗਤ ਜੀ, ਬਚਪਨ ਤੋਂ ਜੋ ਸਰੀਰ ਹੈ ਸਾਡੇ ਨਾਲ, ਇਹ ਵੀ ਨਾਲ ਨਹੀਂ ਜਾਏਗਾ। ਉਸ ਤੋਂ ਪਹਿਲਾਂ ਪਹਿਲਾਂ ਅਸੀਂ ਗੁਰੂ ਵਾਲੇ ਹੋ ਕੇ ਮਰੀਏ। ਜੇ ਮਰਨਾ ਹੀ ਹੈ ਤੇ ਗੁਰੂ ਵਾਲੇ ਹੋ ਕੇ ਮਰੀਏ। ਔਰ ਜਿਨ੍ਹਾਂ ਨੇ ਛਕਿਆ ਹੋਇਆ ਹੈ, ਅੰਮ੍ਰਿਤ ਛਕਣ ਤੋਂ ਬਾਅਦ ਤਾਂ ਸਾਧ ਸੰਗਤ ਜੀ ਪੜ੍ਹਾਈ ਸ਼ੁਰੂ ਹੁੰਦੀ ਹੈ। ਉਹ ਕੋਸ਼ਿਸ਼ ਕਰਨ ਕਿ ਰਹਿਤ ਮਰਿਆਦਾ ਵਿੱਚ ਅਸੀਂ, ਮਹਾਰਾਜ ਅੱਗੇ ਬੇਨਤੀ ਹੈ ਕਿ ਅਸੀਂ ਰਹਿਤ ਮਰਿਆਦਾ 'ਚ ਪੱਕੇ ਹੋ ਸਕੀਏ। ਲਾਲਾਂ ਨੇ ਸਾਧ ਸੰਗਤ ਜੀ ਗੁਰੂ ਦੀ ਪੱਗ ਨੂੰ, ਚਿੱਟੀ ਚਾਦਰ ਨੂੰ ਦਾਗ ਨਹੀਂ ਲਾਇਆ। 7 ਤੇ 9 ਸਾਲ ਦੇ ਬੱਚੇ ਕੀ ਹੁੰਦੇ ਨੇ ਸਾਧ ਸੰਗਤ ਜੀ? ਸਾਡੇ ਘਰਾਂ 'ਚ ਵੀ ਬੱਚੇ ਨੇ। ਉਹ 7 ਤੇ 9 ਸਾਲ ਦੇ ਬੱਚਿਆਂ ਨੇ ਆਪਣਾ ਸਾਧ ਸੰਗਤ ਜੀ ਸ਼ਹੀਦੀ ਦੇਣੀ ਮਨਜ਼ੂਰ ਕਰ ਲਈ, ਪਰ ਉਹਨਾਂ ਨੇ ਜ਼ੁਲਮ ਦੇ ਅੱਗੇ, ਝੂਠ ਦੇ ਅੱਗੇ ਸੀਸ ਨਹੀਂ ਨਿਵਾਇਆ। ਤੇ ਸਾਨੂੰ ਵੀ ਜੀਵਨ 'ਚੋਂ ਇਹ ਬਹੁਤ ਵੱਡੀ ਸਿੱਖਿਆ ਮਿਲਦੀ ਹੈ। ਇਸੇ ਦੇ ਨਾਲ ਹੀ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦੀ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਤਿਕਾਰਯੋਗ ਭਾਈ ਸਾਹਿਬ ਜੀ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਸਮਾਂ ਦਿੱਤਾ ਹੈ ਕਿ ਮੈਂ ਉਹਨਾਂ ਦੇ ਸ਼ਹੀਦਾਂ ਦੀ ਸ਼ਰਧਾਂਜਲੀ ਵਿੱਚ ਹਾਜ਼ਰੀ ਭਰ ਸਕਾਂ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਸਨਮੁਖ ਉਸ ਸ਼ਹਾਦਤ ਦੇ ਸਫ਼ਰ ਨੂੰ, ਜਿਨ੍ਹਾਂ ਵਿੱਚ ਛੋਟੇ ਸਾਹਿਬਜ਼ਾਦੇ ਵਿਸ਼ੇਸ਼ ਤੌਰ ਤੇ ਇਹ ਸਫ਼ਰ ਜਿਨ੍ਹਾਂ ਨੇ ਤੈਅ ਕੀਤਾ ਹੈ, ਇੱਕ ਕਵਿਤਾ ਦੇ ਰਾਹੀਂ ਆਪ ਜੀ ਨੂੰ itihas ਸ਼ਰਵਣ ਕੀਤਾ ਹੈ। ਮਾਤਾ ਗੁਜ਼ਰ ਕੌਰ ਜੀ ਉਹ ਸ਼ਖਸੀਅਤ ਨੇ ਜਿਨ੍ਹਾਂ ਬਾਰੇ ਅਕਸਰ ਅਸੀਂ ਭੁੱਲ ਜਾਂਦੇ ਹਾਂ।
ਕਾਰਨ ਇਹ ਬਹੁਤ ਵੱਡੀ ਸਿੱਖਿਆ ਹੈ, ਕਿਉਂਕਿ ਵੇਖੋ, ਜਦੋਂ ਸਾਡੇ ਧੀ ਪੁੱਤਰ ਕੁਝ ਤਰੱਕੀਆਂ ਕਰਦੇ ਨੇ, ਪਦਵੀਆਂ ਤੇ ਪਹੁੰਚਦੇ ਨੇ ਜਾਂ ਦੇਸ਼ ਕੌਮ ਦੇ ਲਈ, ਧਰਮ ਦੇ ਲਈ ਆਪਣਾ ਸੀਸ ਤੱਕ ਕੁਰਬਾਨ ਕਰ ਦਿੰਦੇ ਨੇ, ਸ਼ਹਾਦਤਾਂ ਦਿੰਦੇ ਨੇ, ਤੇ ਉਸ ਪਿੱਛੇ ਕੇਵਲ ਉਹਨਾਂ ਦੀ ਸ਼ਹਾਦਤ ਜਾਂ ਉਹਨਾਂ ਦਾ ਨਾਂ ਹੀ ਨਹੀਂ, ਬਲਕਿ ਜਿਹੜੇ ਮਾਪੇ ਨੇ, ਦਾਦੇ ਦਾਦੀ ਨੇ, ਜੋ ਬਜ਼ੁਰਗ ਨੇ ਸਾਡੇ, ਉਹਨਾਂ ਦੀ ਬਹੁਤ ਘਾਲ ਹੁੰਦੀ ਹੈ, ਉਹਨਾਂ ਦੀ ਬਹੁਤ ਮਿਹਨਤ ਹੁੰਦੀ ਹੈ। ਤੇ ਉਹਨਾਂ ਦੀ ਮਿਹਨਤ ਨੂੰ ਕਿਤੇ ਨਾ ਕਿਤੇ ਅਸੀਂ ਭੁੱਲ ਜਾਂਦੇ ਹਾਂ। ਜਿਵੇਂ ਇੱਕ ਰੁੱਖ ਹੈ ਨਾ, ਪਰ ਰੁੱਖ ਦੇ ਪੱਤੇ ਸਾਨੂੰ ਦਿਸਦੇ ਨੇ, ਉਹਦੀ ਛਾਂ ਸਾਨੂੰ ਦਿਸਦੀ ਹੈ, ਫੁੱਲ ਤੇ ਫਲ ਲੱਗੇ ਹੋਏ ਸ਼ੋਭਾ ਦਿੰਦੇ ਨੇ, ਸੋਹਣੇ ਦਿਸਦੇ ਨੇ ਸਾਨੂੰ। ਪਰ ਜੋ ਅੰਤਰ ਉਸ ਰੁੱਖ ਦੀਆਂ ਜੜ੍ਹਾਂ ਨੇ, ਜਿਨ੍ਹਾਂ ਕਰਕੇ ਉਸ ਰੁੱਖ ਤੇ ਹਰਿਆਵਲ ਹੈ, ਉਹ ਸਾਰਾ ਰੁੱਖ ਉਸ ਜੜ੍ਹਾਂ ਕਰਕੇ ਹੈ। ਤੇ ਜੜ੍ਹਾਂ ਜੋ ਦਿਸਦੀਆਂ ਨਹੀਂ, ਪਰ ਜੋ ਆਪਣਾ ਕੰਮ ਨੇ ਉਹ ਬੜੀ ਬਖੂਬੀ ਕਰਦੀਆਂ ਨੇ। ਮਾਪੇ ਉਹ ਜੜ੍ਹਾਂ ਨੇ ਜਿਹੜੇ ਕਿ ਉਸ ਫਲ ਫੁੱਲ ਪੱਤੀਆਂ ਨੂੰ ਹਰਾ ਭਰਾ ਸੋਹਣਾ ਰੱਖਣ ਦੇ ਲਈ ਉਸ ਮਿੱਟੀ ਚੋਂ ਜਲ, ਭੋਜਨ ਆਦਿਕ ਸੰਚ ਕੇ ਉਹਨਾਂ ਤੱਕ ਪਹੁੰਚਾਉਣ ਦਾ ਕੰਮ ਕਰਦੇ ਨੇ, ਉਹਨਾਂ ਦੀ ਪਾਲਣਾ ਕਰਦੇ ਨੇ। ਇਸ ਲਈ ਇਸ ਕਵਿਤਾ ਦੇ ਰਾਹੀਂ ਉਹਨਾਂ ਬੱਚਿਆਂ ਨੂੰ ਮੁੱਖ ਰੂਪ ਤੇ ਸੇਧ ਲੈਣੀ ਚਾਹੀਦੀ ਹੈ, ਜਿਹੜੇ ਜੀਵਨ ਵਿੱਚ ਅਗਾਂਹ ਵਧ ਰਹੇ ਨੇ, ਤਰੱਕੀਆਂ ਕਰ ਰਹੇ ਨੇ, ਆਪਣੇ ਜੀਵਨ ਦੇ ਵਿੱਚ ਤਿਆਰ ਬਰ ਤਿਆਰ ਹੋ ਕੇ ਦੇਸ਼ ਕੌਮ ਦੇ ਲਈ ਸੇਵਾ ਵਿੱਚ ਹਾਜ਼ਰ ਨੇ। ਉਹਨਾਂ ਨੂੰ ਇਹ ਵੀ ਧਿਆਨ ਰੱਖਣਾ ਚਾਹੀਦਾ ਕਿ ਇਸ ਘਾਲ ਦੇ ਵਿੱਚ ਸਾਡੇ ਮਾਪੇ, ਸਾਡੇ ਦਾਦਾ ਦਾਦੀ, ਸਾਡੇ ਬਜ਼ੁਰਗਾਂ ਦਾ ਉਹ ਬੜਾ ਵੱਡਾ ਹੱਥ ਹੈ, ਮਿਹਨਤ ਹੈ, ਉਹਨਾਂ ਨੂੰ ਵੀ ਅਸੀਂ ਪਾਸੇ ਨਾ ਕਰੀਏ। ਗੁਰੂ ਪਾਤਸ਼ਾਹ ਜੀ ਮਿਹਰ ਕਰਨ। ਉਹਨਾਂ ਛੋਟੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜ਼ਰ ਕੌਰ ਜੀ ਦੇ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸਾਕਾ ਸਰਹੰਦ ਜੋ ਕਿ ਅੱਜ ਦੇ ਦਿਨ ਹੀ ਵਾਪਰਿਆ ਹੈ, ਗੁਰੂ ਪਾਤਸ਼ਾਹ ਜੀ ਦੇ ਸਨਮੁਖ।